ਅਠਾਰਾਂ ਸੌ ਪੱਚੀ 'ਚ ਜਦੋਂ ਖੇਤੀ ਕਰਦੇ ਸੀ ਤਾਂ ਉਦੋਂ ਤੂੜੀ ਵਗੈਰਾ ਢੋਣੀ ਆ, ਦਾਣੇ ਢੋਣੇ ਆ, ਜਿਵੇਂ ਅੱਜ ਕੱਲ੍ਹ ਆਪਾਂ ਟਰੈਕਟਰ ਟਰਾਲੀ ਵਰਤਦੇ ਆ, ਤਾਂ ਉਦੋਂ ਯਹੂਦੀ ਲੋਕ ਇਹਨੂੰ ਵਰਤਦੇ ਸੀਗੇ। ਇਹਨੂੰ ਹੁਣ ਗੱਡਾ ਕਹੀਏ, ਕੀ ਕਹੀਏ, ਤਾਂਗਾ ਕਹੀਏ, ਕੀ ਕਹੀਏ, ਇਹ ਹੁਣ ਤੁਹਾਡੇ ਤੇ ਛੱਡਦਾ, ਮੈਨੂੰ ਨਾਂ ਨਹੀਂ ਪਤਾ ਇਹ ਕੀ ਕਹਿੰਦੇ ਆ ਇਹਨੂੰ, ਕਿਉਂਕਿ ਮੂਹਰਲੇ ਟਾਇਰ ਵੀ ਘੁੰਮਦੇ, ਲੱਕੜ ਦਾ ਬਣਿਆ ਸਾਰਾ। ਥੋੜ੍ਹਾ ਜਿਹਾ ਥਾਂ ਇਹਨਾਂ ਨੇ ਜਿਹੜੇ ਉੱਤੇ ਚੱਕਿਆਂ ਦੇ ਉੱਤੇ ਜੋ ਚੜ੍ਹਾਏ ਹੋਏ ਆ ਪੱਤਰੇ ਜੇ, ਉਹ ਲੋਹੇ ਦੇ ਆ, ਬਾਕੀ ਸਾਰਾ ਕੁਛ ਪੁਰਾਣਾ। ਤੇ ਆਹ ਜਦੋਂ ਬਲਦ ਖੋਲ੍ਹ ਦਿੰਦੇ ਹੋਣੇ ਆ, ਘੋੜੇ ਖੋਲ੍ਹ ਦਿੰਦੇ, ਇਹਦੇ ਵਿੱਚ ਪੱਠੇ ਖਾਣ ਨੂੰ ਉਹਨਾਂ ਨੇ ਸਿਸਟਮ ਰੱਖਿਆ ਹੋਇਆ ਵਾ। ਆਹ ਸਾਰਾ ਪੁਰਾਣਾ ਵਾ। ਇਹ ਕੀ ਆ ਕਿ ਇੱਕ ਬੈਰਨ, ਬੈਰਨ ਮਤਲਬ ਇੱਕ ਕੋਠਾ ਵਾ, ਜਿੱਥੇ ਉਹ ਆਪਦੀਆਂ ਫਸਲਾਂ ਨੂੰ ਸਾਂਭਦੇ ਹੁੰਦੇ ਸੀ, ਦਾਣਾ ਫੱਕਾ ਲਿਆ ਕੇ, ਤੂੜੀ ਲਿਆ ਕੇ ਸਾਂਭਦੇ ਹੁੰਦੇ ਸੀਗੇ। ਤੇ ਇਹ ਯਹੂਦੀਆਂ ਦਾ ਬਲੈਕ ਕਰੀਕ ਵਿਲੇਜ ਆ, ਉਸ ਥਾਂ ਤੇ ਮੈਂ Toronto 'ਚ ਪਹੁੰਚਿਆ ਹੋਇਆ ਵਾਂ। ਇਹ ਆਇਰਲੈਂਡ ਤੋਂ ਆਇਆ ਹੋਇਆ, ਕਹਿ ਸਕਦੇ ਹਾਂ ਕਿ ਜਰਮਨ ਤੋਂ ਆਇਆ ਹੋਇਆ ਪਰਿਵਾਰ ਸੀਗਾ, ਤੇ ਇੱਕ ਜੋੜਾ ਆਇਆ ਸੀ, ਉਦੋਂ ਬਾਅਦ 'ਚ ਪੰਜ ਪੀੜ੍ਹੀਆਂ ਤੱਕ ਇੱਥੇ ਰਹੇ। ਗਾਂਹ ਉਹਨਾਂ ਦੇ ਪੁੱਤ ਪੋਤੇ, ਬਹੁਤ ਵੱਡਾ ਪਰਿਵਾਰ ਬਣ ਗਿਆ।